ਕਥੀ ਗੱਲ ਵਿਟਾਉਣੇ ਅ ਕੱਲ ਮੈਂ ਮੂਹਰੇ ਤੇ ਗੁੱਲਿਆ ਸੀ ਤੇ ਮੈਨੂੰ ਕਈ ਮੇਰੇ ਸੱਜਣ ਕਹਿੰਦੇ ਕਿ ਨਹੀਂ ਇਹ ਪੂਰੀ ਗੱਲ ਨਹੀਂ ਜਸਕੀ ਜੀ ਮੈਂ ਕੀ ਗੱਲ ਕਰਦਾ ਇਹਨ ਯਾਰਾਂ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤ ਮਾਨ ਭਾਨਾ ਸਿੱਧੂ ਤੇ ਲੱਖਾ ਸੁਦਾਨ ਮੇਰਾ ਬੈਠੀ ਵੀ ਬੋਲਣਾ ਪਈ ਬੰਦਾ ਉਹੀ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਡੋੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਜੁੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ ਆਪੋਜੀਸ਼ਨ ਦੇ ਸੰਗ ਇਹ ਹਰੇਕ ਬਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟੋਕਲੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਔਰ ਜੁੜੇ ਉਸਨੇ ਰੂਲਿੰਗ ਪਾਰਟੀ ਦੇ ਸਾਹਮਣੇ ਆਇਆ ਸੀ ਜੀ ਚਾਏ ਕਾਂਗਰਸ ਦੇ ਮੀਨ ਸਾਹਮਣੇ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਲਈ ਕਿਸੇ ਦੀ ਅੱਖਿਆ ਪਹਿਣਾ ਨਹੀਂ ਸੱਦਿਆ ਸੀ ਹਰੇਕ ਨੂੰ ਰਾਜ ਕੇ ਢੰਗਿਆਂ ਨੂੰ ਭਾਵੇਂ ਮੈਂ ਇਹਦੀ ਕਿਰਤਿਆ ਨੀਵੇਂ ਪੱਤਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਹੈ ਨਾ ਤਾਂ ਮੈਂ ਇਹਨਾਂ ਸਤਜਨਾਦ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਦੋਸਤ ਹੀ ਨੇ ਉਹ ਭਾਈ ਰੌਲਾ ਇੰਨਾ ਭਰਾਵਾ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਨੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਨਾ ਪੜਨਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖਟੋਕੂ ਆਪ ਕੌਲ ਕਰਦੇ ਸਨ ਕਿ ਦੂਜੇ ਨਾਲ ਕਿ ਵੇਖਿਆ ਕਿਵੇਂ ਰੋਟੀਆਂ ਹੀ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਭਗਵੰਤ ਮਾਨ ਬਾਰੇ ਗੱਪ ਨਹੀਂ ਕਰਤੀ ਮਗਰ ਉਹ ਸਰਕਾਰਾਂ ਬਦਲ ਗਿਆ ਸੀ ਉਹਨਾਂ ਦਾ ਕਾਫੀ ਦਾ ਰਾਜ ਹੈ ਤਦਾਮ ਉਸ ਦਾ ਰਾਜ ਹੈ ਇਹਨੂੰ برداشت ਨਹੀਂ ਹੋਇਆ ਉਹਨੇ ਚੱਕ ਕੇ ਦੇ ਪਰਚੇ ਤੇ ਪੁਚਾ ਦੇ ਪਰਚੇ ਤੇ ਪੱਟਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਮਗਰ ਜਦੋਂ ਉਹਦੀ ਭੈਣ ਸੀ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਮ ਸ਼੍ਰੀਮਤੀ ਕਿਰਨਦੀਪ ਪੌਰ ਨਾਇਕ ਉਹਨਾਂ ਦੀ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦ ਉਹਨਾਂ ਤੇ 307 ਲੱਖ ਦੀ ਟਿੱਕਦਾ ਸਭਿਆਚਾਰਕ ਮੇਰਾ ਯੂਟਿਊਬ ਨਾ ਬਣਦਾ ਇਸ ਨੂੰ ਨਾ ਬੁੱਝਿਆ ਕਿ ਭਾਈ ਨਾਇਕ ਪੰਜਾਬ ਦੀ ਇੱਕ ਸਭਿਆਚਾਰ ਨਾਇਕ ਪੰਜਾਬ ਦਾ ਇੱਕ ਚੋਕੜ ਹੈ ਨਾ ਪੰਜਾਬ ਦੀ ਇੱਕ ਕਿ ਅਸੀਂ ਹਸਪਤਾਲ ਪੰਜਾਬ ਦਾ ਬੜਾ ਮੌਰਮ ਮੰਨਿਆ ਕਿ ਇਸੇ ਇਨਾ ਨੰਨਾ ਦਾ ਬੜਾ ਧਿਆਨ ਦਿੱਤਾ। ਸਾਨੂੰ ਇਹ ਗੱਲ ਵਿਰਸੇ ਤੇ ਸਿਖਾਈ ਗਈ ਹੈ ਕਿ ਆਪ ਦੇ ਯੋਗ ਚੀਜ਼ ਭਾਵੇਂ ਥੋੜਾ ਮਨੋਗੀ ਹੋਵੇ। ਇਹ ਆਪ ਦਾ ਨਾ ਦਿਕਾ। ਮਦਰ ਭਗਵੰਤ ਮਾਤਾ ਨੂੰ ਪਤਾ ਹੈ। 307 ਨਾਲ ਦੀ ਸਰਪੰਚਾ ਤੋਂ ਮਿਲਦਾ ਤੂੰ ਜਣ ਫਾਨੀ ਤੇ ਸੀ ਉਹ ਤੇ 307 ਲਾਤੀ ਸਰਪ ਦੀ ਕਲਮ ਦੀ ਯੋਜਨਾ ਚਲਦੀ ਦੀ ਇਸ ਵੀ ਮਹਾਜਨ ਆਰਾਮ ਭਾਵੇਂ ਮੇਰਾ ਮੀਨਾ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਕਿ ਜਿਹੜਾ ਧੱਕਿਆ ਕੰਮ ਹੋਇਆ ਭਗਵਾਨ ਤੂੰ ਇਹਨਾਂ ਨੂੰ ਨਾ ਤੋਂ ਬਾਹਰ ਆਣਾ ਚਾਹੀਦਾ ਅਮਿਤਰਾ ਦੀ ਕੁਰਸੀ ਪੱਕੀ ਨਹੀਂ ਬੈਠੋ ਤਾਂ ਤੂੰ ਤੂੰ ਨਿਕਲ ਜਾਣੀ ਹੈ ਕੁਰਸੀ ਤੇਰੇ ਪਰ ਹਲੋ ਔਰ ਤੂੰ ਇਹਨਾਂ ਗੱਲਾਂ ਦਾ ਤੈਨੂੰ ਖਾਮਿਆਜਾ ਭੁਗਤਣਾ ਇਹ ਲੜਾਈ ਤੇਰੇ ਮਿੱਤਰਾਂ ਨਾਲ ਬਣੀ ਹੈ ਤੂੰ ਲੜੀ ਜਾ ਜਿਹੇ ਜਿਹੀ ਮਰਜ਼ੀ ਲੜਨੀ ਹੈ ਸਾਦੀ ਚੁੱਪ ਨਹੀਂ ਕਰਨੀ ਨਹੀਂ ਬਣੀ ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਕਿਸੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ ਕਿਉਂਕਿ ਸਭ ਨੂੰ ਪਤਾ ਹੈ ਲੋਕ ਜੇ ਇਸ ਬਦਲਾਅ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਜੇ ਸੂਚਨਾ ਲੈ ਕੇ ਆਏ ਸੀ ਬੜਾ ਵੱਡਾ ਉਹਨਾਂ ਦਾ ਧੋਖਾ ਹੋਇਆ ਪ੍ਰਾਉਡ ਹੋਇਆ ਜਾਂ 420 ਇਹ ਕਿ ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨੇ ਉਹਨੂੰ ਵੰਡਣ ਦਾ ਇੱਕ ਤਰੀਕਾ ਸਿੱਧੀ ਬੜੀ ਚਰਚਾ ਚੱਲਦੀ ਹੈ ਮਿਰਟਰ ਨਾ ਹੋਇਆ ਇਸ ਤੋਂ ਬਾਅਦ ਸਾਰੇ ਫੜੀ ਗਏ ਕਿੱਕੀ ਦਾ ਸੱਜਣ ਪਹੁੰਚ ਗਿਆ ਉੱਥੇ ਔਰ ਕੇਸ ਪੀਛੇ ਨਾਲ ਪੁੱਛਣਾ ਉਹਦੇ ਵਾਅਰ ਕੀਤਾ ਇਹ ਸਾਰੇ ਕਹਿੰਦੇ ਫਿਕਸ ਮੈਚ ਤੋਂ ਬਿਨਾਂ ਨਹੀਂ ਹੋ ਸਕਦਾ ਫਿਕਸ ਮੈਚ ਹੈ ਇਹਦਾ ਪਤਾ ਹੁੰਦਾ ਭਗਵੰਤ ਜਾਣਦਾ ਜਿਹੜੇ ਫਿਕਸ ਮੈਚ ਕੀਤੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਬਣਦੀ ਮੈਂ ਸਿੱਧੇ ਸਿਰ ਪੱਜ ਜਿਹੜੀਆਂ ਭਾਨੇਆਂ ਦੀਆਂ ਭੈਣਾਂ ਦੀ ਪਰਚਾ ਹੋਇਆ ਮਿਸਨ ਸੱਤ ਲੱਗੀ ਹੈ ਸਰਪੰਚ ਸਰਪੰਚ ਤੇ ਲੱਗਿਆ ਹੋਰ ਲੋਕਾਂ ਨੇ ਲੱਗਿਆ ਜਿਹੜੇ ਨਹੀਂ ਸਾਨੂੰ ਉਸ ਮੋਕੇ ਦੀ ਮੈਂ ਸਮਝਾਇਆ ਥਿਸ ਇਜ਼ ਮਿਸਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਦੇ ਬ੍ਰੋਚਿਆ ਔਰ ਮੈਂ ਫੇਰ ਇਹ ਗੱਲ ਕਹੂੰਗਾ ਭਗਵੰਤ ਨੂੰ ਕਿ ਝੂਠੇ ਬਕਿਆ ਨਾਲ ਕੋਈ ਮੱਧਾ ਨਹੀਂ ਹੋ ਜਾਣਾ ਤੇਰੀ ਕੋ ਚੋਰ ਵਾਦ ਨਹੀਂ ਬਣ ਜਾਣੀ ਤੇ ਭੁਗਤਨੀਆਂ ਪੈਣੀਆਂ ਮਿੱਤਰਾ ਜਿਸ ਵੀ ਬੰਦੇ ਦਾ ਪੁੱਤ ਬਣ ਗਿਆ ਮੇਰੀ ਤਾਂ ਹੀ ਤੁਹਾਨੂੰ ਕਿ ਇਹ ਨਾ ਰਿਕਵੈਸਟ ਜਿਹਨੇ ਮੈਂ ਮਾਰਤੀ ਸਮਝਾ ਹਾਂ ਪਰ ਮੈਂ ਅੰਕ ਦੇ 10 ਦਿਨ ਕਿ ਜੋ ਇਹ ਵਿਚਾਰ ਰੱਖਦੇ ਸਨ ਆਪਨੇ ਬਰੋਥੀ ਦੇ ਪਰਿਵਾਰਾ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਕਿ ਕਿਵੇਂ ਮਿਰਚਾ ਲੜੀਆਂ ਇਸ ਲਈ ਨਾ ਕਰੋ ਇਹਦੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਧਿਆਨ ਨਹੀਂ ਝੂਠੇ ਪਾਕੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ ਦੇ ਧਿਆਨ ਭਟਕਾਉ ਮੁਕਿਆ ਤੋਂ ਬਾਹ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਕਿ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲਦਾ ਮੇਰੇ ਆਪ ਦੇ ਵਿਚਾਰ ਨੇ ਜੁਨੀ ਦੇ ਨਾਲ ਸੰਮਤੀ ਨਾ ਹੋਣੀ ਕੋਈ ਹੋਦੀ ਮਰਜ਼ੀ ਦਾ ਨਗਰ ਮੈਚ ਸ਼ੁਰੂ ਹੋਈ ਦੋਹੇ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਚੁਣਉਦੇ ਚੰਕਾ ਕਾਂਗਰਸ ਦੀ ਸਰਕਾਰ ਨੂੰ ਤੇ ਕੰਮੀ ਦਾਲੀ ਦਲ ਦੀ ਸ਼ਰਤਾਂ ਸੀ ਉਦੋਂ ਮੈਂ ਉਦੋਂ ਵੀ ਮਤੂਸ਼ ਕਰ ਦੱਸਦੀ ਹੱਲ ਦੇ। ਜੁੜੇ ભગવાન ਨੂੰ ਆਪ ਨੂੰ ਪਈਆਂ ਨੇ ਕਿ ਫਿਰ ਮੱਤਾਂ ਨਹੀਂ ਆਣ। ਤੁਂ ਜੇ ਜ ਕਰੋਗੇ ਤੁਹੇ ਜਰ ਮੁਕਤੀ ਵਾਹਿਗੁਰੂ ਦੀ ਦਾਤ ਦਾ।